ਇਹਨਾਂ ਸੱਤ ਬਰੇ ਸ਼ੁਰੂ ਕੀ ਲੇ ਗੀ ਕਬੱਡੀ ਛੋਟੇ ਨੇ ਕਿਨਾਂ ਨੇ ਪਾਇਆ ਇਸ ਦੀ ਫੈਮਲੀ ਕੇ ਇਹਨਾਂ ਹੋ ਵੀ ਪੇਡਾ ਸੱਪਰਵਾਚ ਕੋਈ ਹੋਰ ਬੱਚਾ ਕਿਸੇ ਦੀ ਹੋਰ ਸਪੋਰਟਸ ਪ੍ਰਤੰਧ ਹੋਏ ਕਬੱਡੀ ਤੋਂ علاوہ ਕੋਈ ਸਪੋਰਟਸ ਕਿਹਨੂੰ ਚਾਹਵੇ ਜਾਂ ਕਿਸੇ ਨੂੰ ਕੋਈ ਹੋਰ ਗਾਣਾ ਗਾਣਾ ਜਾਂ ਕੋਈ ਗਵਾਨ ਨਹੀਂ ਲੱਗੇ ਐਕਟ ਉਹ ਵੀ ਲਗਭਗ 50-60 ਸਾਲ ਸੈੱਟ ਰਹਿੰਦਾ ਜਿਹੜਾ ਇਸ ਸਟੇਜ ਵਿੱਚ 5-10 ਸਾਲ ਖੱਬੇ ਸਜੇ ਹੋ ਗਿਆ ਕੋਈ ਨਹੀਂ ਹੈ ਬਾਅਦ ਚ ਦੇਖਦੇ ਆਂ ਜੇ ਕੋਈ ਨਹੀਂ ਆਪੇ ਹੋ ਜੂ ਜੇ ਭਾਈ 5-5-10 ਸਾਲ ਕੁਝ ਇਹ ਨਹੀਂ ਕਰਗੇ ਤਾਂ ਫਿਰ ਅਖੀ 50-60 ਸਾਲ ਅਖੇ ਹੋਏ ਮੈਂ ਕੋਈ ਡਰਾਣਾ ਨਹੀਂ ਤਿਆਰ ਰਿਹਾ ਤੁਹਾਨੂੰ ਕੁਝ ਨਹੀਂ ਡਰਾਇਆ ਮੈਂ ਸਿਰਫ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਹਾਡੀ ਇਹ ਜਿਹੜੀ ਜਿਹੜੀ ਸਟੇਜ ਹੈ ਨਾ ਇਹ ਕ੍ਰੂਸ਼ੀਅਲ ਹੈ ਜਿੰਦਗੀ ਦੇ ਕੋ ਆਪਾਂ ਛੋਟਾ ਜਿਹਾ ਬੱਚਾ ਪੈਦਾ ਹੁੰਦਾ ਹੈ ਇੱਕ ਦੋ ਦਾ ਕਰਦੇ ਕਰਦੇ ਸਾਨੂੰ ਰੱਬ ਨੇ ਜਿੰਨੀ ਵਿਸ਼ਵਾਸ ਕਿੱਗੇ ਨੇ ਉਹਨੇ ਪਾਲਨੇ ਹੈ ਉਮਰ ਨੂੰ ਬਰਤੋਨੇ ਬਟ ਆਪਣੀ ਲਾਈਫ ਦੀ ਹਰ ਸਟੇਜ ਬਤੁਰੀ ਹੈ ਠੀਕ ਹੈ ਛੋਟੇ ਬੱਚੇ ਨੂੰ ਤਾਂ ਨਾਮ ਢੇੜ ਨਹੀਂ ਹੈ ਬਟ ਇਸ ਸਟੇਜ ਵਿੱਚ ਤੁਸੀਂ ਆਉਂਦੇ ਹੋ ਇਹ ਸਟੇਜ ਹੈ ਜਿੱਥੇ ਤੁਸੀਂ ਹੁਣ ਖੁਦ ਨੂੰ ਸ਼ੇਪ ਕਰਨਾ ਠੀਕ ਹੈ ਤੁਸੀਂ ਆਪਣੇ ਆਪ ਨੂੰ ਜਿਹੜੇ ਪਾਸੇ ਲੈ ਗਏ ਫਿਰ ساری ਉਮਰ ਤੁਹਾਨੂੰ ਯਾਦ ਆ ਪੈਲਾ ਕਰੋ ਜਾਂ ਫਿਰ ساری ਉਮਰ ਤੁਸੀਂ ਯਾਦ ਕਰੋਗੇ ਕਿ ਯਾਰ ਉਹ ਟਾਈਮ ਮੇਰਾ ਦੋਸਤ ਜਿਹੜਾ ਉਹ ਮੈਨ ਕਰ ਗਿਆ ਉਹ ਪੜ ਗਿਆ ਉਹ ਗੇਲੀਆਂ ਗਿਆ ਜਾਂ ਉਹ ਕੁਝ ਸਿੱਖ ਗਿਆ ਆਪਣੇ ਕੁਝ ਆਪਣਾ ਕੰਮ ਸ਼ੁਰੂ ਕਰ ਲਿਆ ਤੇ ਆਪਾਂ ਦਾ ਥੇਮ ਸਾਡੇ ਤੱਕ ਸਹੀ ਦਾ ਨਾਮ ਰਹਿੰਦੀ ਕਿ ਤੁਸੀਂ ਆਪਣੀ ਗੱਲ ਠੀਕ ਹੈ ਤੇ ਚਲੋ 올 ਦਾ ਬੈਸਟ ਵਿਸ਼ ਤੇ ਜਲਦੀ ਮਿਲਦੇ ਹਾਂ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਨਵੀਕਲੀ ਮੁਹਿੰਮ ਦੀ ਆਗਾਜ਼ ਕੀਤਾ ਹੈਗਾ ਜਿਹਦੇ ਤਹਿਤ ਸੀਨੀਅਰ ਆਈਏਐਸ ਤੇ ਪੀਸੀਐਸ ਤੇ ਆਈਪੀਐਸ ਆਫੀਸਰਸ ਨੇ ਇੱਕ ਇੱਕ ਸਕੂਲ ਅਡਾਪਟ ਕੀਤਾ ਜਿਹਦੇ ਵਿੱਚ ਉਹ ਆਪਣਾ ਪਰਸਨਲ ਟਾਈਮ ਦੇਣਗੇ ਆਪਣਾ ਕੰਟਰੀਬਿਊਸ਼ਨ ਕਰਨਗੇ ਆਪ ਦੀ ਸੋਚ ਦੇ ਮੁਤਾਬਕ ਆਪ ਦੇ ਤਜਰਬੇ ਦੇ ਮੁਤਾਬਕ ਸਕੂਲ ਦੀ ਮਦਦ ਕਰਨਗੇ ਕਿਸ ਤਰ੍ਹਾਂ ਆਪਾਂ ਉੱਥੇ ਐਜੂਕੇਸ਼ਨ ਦਾ ਪੱਧਰ ਹੋਰ ਉੱਚਾ ਚੱਕ ਸਕੀਏ ਤੇ ਉਹਦੇ ਤੇ ਇਹ ਹੈ ਕਿ ਪੰਜਾਬ ਸਰਕਾਰ ਨੇ ਮੈਨੂੰ ਸਕੂਲ ਆਫ ਐਮੀਨੈਂਸ ਕਿਰਪੁਰ ਸਾਹਿਬ ਅਲਾਟ ਕੀਤਾ ਹੈਗਾ ਇਸ ਨੂੰ ਹੁਣ ਤੋਂ ਮੈਂ ਪਰਸਨਲੀ ਇਹਦੇ ਵਾਸਤੇ ਇਹਦੀ ਮੈਂਟਰਸ਼ਿਪ ਵਾਸਤੇ ਮੈਂ ਜ਼ਿੰਮੇਵਾਰ ਹੋਵਾਂਗਾ ਜੀ ਤੇ ਇਸੇ ਦੇ ਤਹਿਤ ਅੱਜ ਮੇਰਾ ਪਹਿਲਾ ਵਿਜ਼ਿਟ ਸੀਗਾ ਇੱਥੇ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਹਲੇ ਇਸ ਸਕੂਲ ਨੂੰ ਜਿਹੜੀ ਕਰੀਬ 1.5 ਕਰੋੜ ਦੀ ਗ੍ਰਾਂਟ ਮਿਲੀ ਹੈਗੀ ਹੈ ਉਹਦੇ ਤਹਿਤ ਕੰਸਟਰਕਸ਼ਨ ਦਾ ਕੰਮ ਵੀ ਨਾਲ-ਨਾਲ ਚੱਲ ਰਿਹਾ ਹੈਗਾ ਦੋ ਨਵੀਆਂ ਬਿਲਡਿੰਗਸ ਚੱਲ ਰਹੀਆਂ ਬੰਡਰੀਆਂ ਨੇ ਤੇ ਇਹਦੇ ਨਾਲ ਹੀ ਜਿਹੜੇ ਪੁਰਾਣੇ ਕਲਾਸਰੂਮਸ ਨੇ ਪਲੇਗਰਾਉਂਡ ਨੇ ਉਹਨਾਂ ਦਾ ਵੀ ਰੀਨੋਵੇਸ਼ਨ ਦਾ ਕੰਮ ਨਾਲ-ਨਾਲ ਚੱਲ ਰਿਹਾ ਹੈ ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਮੈਂ ਬੱਚਿਆਂ ਦੇ ਨਾਲ ਇੰਟਰੈਕਟ ਕੀਤਾ ਬਹੁਤ ਪੋਜ਼ਿਟਿਵ ਨੇ ਉਹਨਾਂ ਦੀ ਅੱਖਾਂ ਦੇ ਵਿੱਚ ਉਮੀਦ ਦਿਖਦੀ ਹੈ ਜਜ਼ਬਾ ਦਿਖਦਾ ਹੈ ਮਿਹਨਤ ਕਰਨ ਦਾ ਤੇ ਮੈਨੂੰ ਪੂਰਾ ਯਕੀਨ ਹੈ ਜਿਹੜੀ ਸਾਡਾ ਇੱਥੇ ਸਟਾਫ ਹੈ ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਬਹੁਤ ਹੀ ਅੱਛਾ ਪੋਜ਼ਿਟਿਵ ਸਟਾਫ ਹੈ ਕੋਈ ਵੈਕੈਂਸੀ ਨਹੀਂ ਹੈ ਪੰਜਾਬ ਸਰਕਾਰ ਦਾ ਇਹਦੇ ਧੰਨਵਾਦ ਕਰਦੇ ਆਂ ਫੁੱਲ ਸਟਾਫ ਇੱਥੇ ਡਿਪਿਊਟਡ ਹੈ ਤੇ ਬਹੁਤ ਅੱਛੀ ਪੋਜ਼ਿਟਿਵ એનર્ਜੀ ਸਟਾਫ ਦੇ ਵਿੱਚ ਵੀ ਹੈ ਇੱਕ ਉਹਨਾਂ ਚ ਵੀ ਜਜ਼ਬਾ ਹੈ ਕਿ ਹਾਂ ਆਪਾਂ ਇੱਥੇ ਸਿੱਖਿਆ ਦਾ ਪੱਧਰ ਹੋਰ ਉੱਚਾ ਚੱਕ ਸਕੀਏ ਇਹ ਸਾਰਿਆਂ ਦੇ ਵਿੱਚ ਇੱਕ ਕਾਮਨ ਜਜ਼ਬਾ ਹੈਗਾ ਜੋ ਮੈਨੂੰ ਬਹੁਤ ਅੱਛਾ ਲੱਗਿਆ ਤੇ ਅਸੀਂ ਰਲ ਮਿਲ ਕੇ ਇਹਦੇ ਉੱਤੇ ਹੋਰ ਮਿਹਨਤ ਕਰਾਂਗੇ ਕਿੱਦਾਂ ਦਾ ਲੱਗਿਆ ਤੁਹਾਨੂੰ ਬਹੁਤ ਅੱਛਾ ਲੱਗਿਆ ਸਰ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ ਬਹੁਤ ਨਵੀਆਂ ਨਵੀਆਂ ਚੀਜ਼ਾਂ ਦੱਸੀਆਂ ਸਾਡੇ ਸਬਜੈਕਟਸ ਨੂੰ ਅਸੀਂ ਰੀਅਲ ਲਾਈਫ ਵਿੱਚ ਕਿੱਦਾਂ ਯੂਜ਼ ਕਰਨਾ ਕਿੱਦਾਂ ਉਹਨਾਂ ਚੀਜ਼ਾਂ ਨੂੰ ਅਸੀਂ ਆਪਣੀ ਲਾਈਫ ਵਿੱਚ ਇੰਪਲੀਮੈਂਟ ਕਰਨਾ ਉਹ ਸਭ ਕੁਝ ਸਿਖਾਇਆ ਇਹਦੇ ਨਾਲ ਨਾਲ ਸਾਨੂੰ ਸਾਡੇ ਐਕਸਪੀਰੀਅੰਸ ਵੀ ਸ਼ੇਅਰ ਕਰਨ ਦਾ ਮੌਕਾ ਮਿਲਿਆ ਸਰ ਨੇ ਸਾਡੀਆਂ ਸਾਰੀਆਂ ਗੱਲਾਂ ਪੁੱਛੀਆਂ ਕਿ ਤੁਸੀਂਵੇਂ ਕਿੱਦਾਂ ਕਿੱਦਾਂ ਪੜਦੇ ਹੋ ਕੀ ਕੀ ਕਰਦੇ ਹੋ ਉਹਦੇ ਨਾਲ ਨਾਲ ਸਰ ਨੇ ਸਾਨੂੰ ਬਹੁਤ ਅੱਛੀਆਂ ਚੀਜ਼ਾਂ ਮੋਟੀਵੇਟ ਦੱਸੀਆਂ ਤੇ ਸਾਨੂੰ ਮੋਟੀਵੇਟ ਕੀਤਾ ਕਿ ਤੁਸੀਂ ਕਿਵੇਂ ਅੱਗੇ ਵਧਣਾ ਔਰ ਸਭ ਤੋਂ ਅਚੀ ਚੀਜ਼ ਤੇ ਕਿ ਸਰ ਸਾਨੂੰ ਇਹ ਤਾਂ ਦੱਸਦੇ ਪਏ تھے ਕਿ ਤੁਸੀਂ ਸਟੱਡੀ ਕਰਨੀ ਅੱਛੀ ਕੁਆਲਿਫੀਕੇਸ਼ਨ ਗੇਨ ਕਰਨੀ ਬਟ ਉਹਦੇ ਨਾਲ ਨਾਲ ਇੱਕ ਗੁੱਡ ਹਿਊਮਨ ਬਿੰਗ ਕਿਤਾ ਵਰਨਾ ਇਹ ਵੀ ਸਿੱਖਣੇ ਸਮਝਾ ਕਿਹੜੇ ਸਕੂਲ ਚ ਪੜਦੇ ਹੋ ਸਕੂਲ ਆਫ ਫੈਮਿਨੈਂਟਸ ਕਿਪੂ ਸਾਹਿਬ ਕਿਵੇਂ ਤਾਂ ਲੱਗਿਆ ਬੱਚਿਆ ਤੇ ਡੀਸੀ ਸਾਹਿਬ ਆਏ ਸੀ ਸਰ ਸਾਡੇ ਸਕੂਲ ਵਿੱਚ ਆਏ ਸਰ ਨੇ ਮਤਲਬ ਸਾਨੂੰ ਬਹੁਤ ਵਧੀਆ ਗਾਈਡੈਂਸ ਵੀ ਦਿੱਤੀ ਤੇ ਸਰ ਨਾਲ ਸਾਡੀ ਇੰਟਰੈਕਸ਼ਨ ਵੀ ਬਹੁਤ ਵਧੀਆ ਹੋਈ ਸਰ ਨੇ ਸਾਨੂੰ ਮਤਲਬ ਮੇਨ ਇਹ ਦੱਸਿਆ ਕਿ ਜੋ ਵੀ ਤੁਸੀਂ ਲਾਈਫ ਚ ਕਰਨਾ ਹੈ ਉਹਦੇ ਏਮ ਲੈ ਕੇ ਚੱਲੋ ਕਿਉਂਕਿ ਜੇ ਤੁਸੀਂ ਇਨ ਇਸ ਏਜ ਵਿੱਚ ਜੇ ਮੈਨੇਜ ਕਰਗੇ ਤਾਂ ਤੁਸੀਂ ਮਤਲਬ ਸਾਰੀ ਉਮਰ ਆਪਣੀ ਜ਼ਿੰਦਗੀ ਜਿਹੜੀ ਉਹ ਸੈੱਟ ਕਰ ਲਵਾਂਗੇ ਜੇ ਇਸ ਏਜ ਦੇ ਵਿੱਚ ਆਗੇ ਮਤਲਬ ਬੱਚੇ ਆਪਣੀ ਰਾਹ ਤੋਂ ਭਟਕ ਜਾਣ ਫਿਰ ਉਹਦੀ ਮਤਲਬ ਸਾਰੀ ਜ਼ਿੰਦਗੀ ਤਬਾਹ ਹੋ ਜਾਣਗੀ ਫਿਰ ਮਤਲਬ ਕਿਵੇਂ ਦਾ ਲੱਗਿਆ ਤੁਹਾਨੂੰ ਡੀਸੀ ਸਾਹਿਬ ਨੂੰ ਦੇਖ ਕੇ ਜਿਵੇਂ ਉਹ ਜੰਗ ਉਮਰ ਦੇ ਹੈਗੇ ਆ ਤੁਹਾਨੂੰ ਕਿਵੇਂ ਬਹੁਤ ਵਧੀਆ ਲੱਗਿਆ ਸਾਨੂੰ ਦੇਖ ਕੇ ਸਰ ਨੂੰ ਦੇਖ ਕੇ ਸਾਨੂੰ ਵੀ ਮਤਲਬ ਇੱਕ ਕਹਿ ਸਕਦੇ ਵੀ ਐਕਸਪੀਰੀਅੰਸ ਮਿਲਿਆ ਸਰ ਤੋਂ ਵੀ ਅਸੀਂ ਵੀ ਉਹਨਾਂ ਦੀ ਜਗ੍ਹਾ ਇੱਕ ਵਾਰ ਖੋਈਏ ਤੇ ਅਸੀਂ ਵੀ ਇਹਨੇ ਕਿਸੇ ਜਾਈਏ